ਭਾਰਤ pakistan ਵਿਚਕਾਰ ਫਿਲਹਾਲ ਸੀਜ਼ਫਾਇਰ ਹੋ ਚੁੱਕਾ ਹੈ। ਦੋਵਾਂ ਵਿਚਾਲੇ ਦੁਬਾਰਾ ਜੰਗ ਹੋਣ ਦੇ ਆਸਾਰ ਹਜੇ ਵੀ ਬਣੇ ਹੋਏ ਨੇ। ਦੂਜੇ ਪਾਸੇ pakistan ਨੂੰ Balochistan ਸੰਘਰਸ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Balochistan liberation army ਨੇ pakistan ਫੌਜ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। Balochistan ਵੱਲੋਂ ਪਾਕ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਦੌਰਾਨ ਐਤਵਾਰ ਨੂੰ ਬਾਲਾ ਨੇ ਭਾਰਤੀ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਕੋਈ ਵੀ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ। ਭਾਰਤ ਨੂੰ ਸਮਰਥਨ ਦੇਣ ਦਾ ਐਲਾਨ ਕਰਦਿਆਂ ਬਾਲਾ ਨੇ ਇੱਕ ਬਿਆਨ ਜਾਰੀ ਕੀਤਾ ਹੈ ਕਿ ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਇਸ ਸਥਿਤੀ ਵਿੱਚ ਪੱਛਮੀ ਸੀਮਾ ਤੋਂ pakistan ਤੇ ਹਮਲਾ ਕਰੇਗੀ। ਬਾਲਾ ਨੇ ਕਿਹਾ ਹੈ ਕਿ ਅਸੀਂ ਭਾਰਤ ਦੀ ਇਸ ਕਾਰਵਾਈ ਦਾ ਨਾ ਸਿਰਫ ਸਵਾਗਤ ਕਰਦੇ ਹਾਂ, ਬਲਕਿ ਉਸ ਦੀ ਫੌਜੀ ਤਾਕਤ ਬਣ ਕੇ ਉਸ ਦੇ ਨਾਲ ਖੜੇ ਹੋਵਾਂਗੇ। ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਕਿ pakistan ਇੱਕ ਅੱਤਵਾਦੀ ਦੇਸ਼ ਹੈ। ਬਾਲਾ ਨੇ ਕਿਹਾ ਕਿ ਹੁਣ ਉਹ pakistan ਦੇ ਵਾਅਦੇ ਤੇ ਭਰੋਸਾ ਕਰਨ ਦਾ ਸਮਾਂ ਖਤਮ ਹੋ ਚੁੱਕਾ ਹੈ। ਬਾਲਾ ਨੇ ਜਾਰੀ ਬਿਆਨ ਵਿੱਚ ਇਹ ਵੀ ਕਿਹਾ ਹੈ ਕਿ ਉਹ ਭਾਰਤ ਸਮੇਤ ਸਾਰੀਆਂ ਦੁਨੀਆ ਤੋਂ ਅਪੀਲ ਕਰਦਾ ਹੈ ਕਿ pakistan ਨੂੰ ਅੱਤਵਾਦ ਦਾ ਕੇਂਦਰ ਮੰਨ ਕੇ ਉਸ ਖਿਲਾਫ ਠੋਸ ਤੋਂ ਠੋਸ ਕਾਰਵਾਈ ਕੀਤੀ ਜਾਵੇ। Bureau report, Tehlka Punjabi T V. Bharat Pakistan ਵਿਚਕਾਰ ਫਿਲਹਾਲ ਸੀਜ਼ਫਾਇਰ ਹੋ ਚੁੱਕਾ ਹੈ। ਦੋਵਾਂ ਵਿਚਾਲੇ ਦੁਬਾਰਾ ਜੰਗ ਹੋਣ ਦੇ ਆਸਾਰ ਹਜੇ ਵੀ ਬਣੇ ਹੋਏ ਨੇ। ਦੂਜੇ ਪਾਸੇ pakistan ਨੂੰ Balochistan ਸੰਘਰਸ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Balochistan liberation army ਨੇ pakistan ਫੌਜ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। Balochistan ਵੱਲੋਂ ਪਾਕ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਦੌਰਾਨ ਐਤਵਾਰ ਨੂੰ ਬਾਲਾ ਨੇ ਭਾਰਤੀ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਕੋਈ ਵੀ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ। ਭਾਰਤ ਨੂੰ ਸਮਰਥਨ ਦੇਣ ਦਾ ਐਲਾਨ ਕਰਦਿਆਂ ਬਾਲਾ ਨੇ ਇੱਕ ਬਿਆਨ ਜਾਰੀ ਕੀਤਾ ਹੈ ਕਿ ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਇਸ ਸਥਿਤੀ ਵਿੱਚ ਪੱਛਮੀ ਸੀਮਾ ਤੋਂ pakistan ਤੇ ਹਮਲਾ ਕਰੇਗੀ। ਬਾਲਾ ਨੇ ਕਿਹਾ ਹੈ ਕਿ ਅਸੀਂ ਭਾਰਤ ਦੀ ਇਸ ਕਾਰਵਾਈ ਦਾ ਨਾ ਸਿਰਫ ਸਵਾਗਤ ਕਰਦੇ ਹਾਂ, ਬਲਕਿ ਉਸ ਦੀ ਫੌਜੀ ਤਾਕਤ ਬਣ ਕੇ ਉਸ ਦੇ ਨਾਲ ਖੜੇ ਹੋਵਾਂਗੇ। ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਕਿ pakistan ਇੱਕ ਅੱਤਵਾਦੀ ਦੇਸ਼ ਹੈ। ਬਾਲਾ ਨੇ ਕਿਹਾ ਕਿ ਹੁਣ ਉਹ pakistan ਦੇ ਵਾਅਦੇ ਤੇ ਭਰੋਸਾ ਕਰਨ ਦਾ ਸਮਾਂ ਖਤਮ ਹੋ ਚੁੱਕਾ ਹੈ। ਬਾਲਾ ਨੇ ਜਾਰੀ ਬਿਆਨ ਵਿੱਚ ਇਹ ਵੀ ਕਿਹਾ ਹੈ ਕਿ ਉਹ ਭਾਰਤ ਸਮੇਤ ਸਾਰੀਆਂ ਦੁਨੀਆ ਤੋਂ ਅਪੀਲ ਕਰਦਾ ਹੈ ਕਿ pakistan ਨੂੰ ਅੱਤਵਾਦ ਦਾ ਕੇਂਦਰ ਮੰਨ ਕੇ ਉਸ ਖਿਲਾਫ ਠੋਸ ਤੋਂ ਠੋਸ ਕਾਰਵਾਈ ਕੀਤੀ ਜਾਵੇ। Bureau report, Tehlka Punjabi T V. Bharat Pakistan ਵਿਚਕਾਰ ਫਿਲਹਾਲ ਸੀਜ਼ਫਾਇਰ ਹੋ ਚੁੱਕਾ ਹੈ। ਦੋਵਾਂ ਵਿਚਾਲੇ ਦੁਬਾਰਾ ਜੰਗ ਹੋਣ ਦੇ ਆਸਾਰ ਹਜੇ ਵੀ ਬਣੇ ਹੋਏ ਨੇ। ਦੂਜੇ ਪਾਸੇ pakistan ਨੂੰ Balochistan ਸੰਘਰਸ਼ ਦਾ ਸਾਹਮਣਾ ਕਰਨਾ ਪੈ ਰਿਹਾ ਹੈ। Balochistan liberation army ਨੇ pakistan ਫੌਜ ਲਈ ਮੁਸ਼ਕਲਾਂ ਖੜੀਆਂ ਕਰ ਦਿੱਤੀਆਂ ਨੇ। Balochistan ਵੱਲੋਂ ਪਾਕ ਫੌਜੀ ਟਿਕਾਣਿਆਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਇਸੇ ਦੌਰਾਨ ਐਤਵਾਰ ਨੂੰ ਬਾਲਾ ਨੇ ਭਾਰਤੀ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਕੋਈ ਵੀ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ।
ਭਾਰਤ ਨੂੰ ਸਮਰਥਨ ਦੇਣ ਦਾ ਐਲਾਨ ਕਰਦਿਆਂ ਬਾਲਾ ਨੇ ਇੱਕ ਬਿਆਨ ਜਾਰੀ ਕੀਤਾ ਹੈ ਕਿ ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਹੈ ਕਿ ਜੇ ਭਾਰਤ pakistan ਖਿਲਾਫ ਫੈਸਲਾਕੁਨ ਕਾਰਵਾਈ ਕਰਦਾ ਹੈ ਤਾਂ ਬਾਲਾ ਉਸ ਦੇ ਨਾਲ ਖੜਾ ਹੋਵੇਗਾ। ਨਾਲ ਹੀ ਬਾਲਾ ਨੇ ਕਿਹਾ ਹੈ ਕਿ ਇਸ ਸਥਿਤੀ ਵਿੱਚ ਪੱਛਮੀ ਸੀਮਾ ਤੋਂ pakistan ਤੇ ਹਮਲਾ ਕਰੇਗੀ। ਬਾਲਾ ਨੇ ਕਿਹਾ ਹੈ ਕਿ ਅਸੀਂ ਭਾਰਤ ਦੀ ਇਸ ਕਾਰਵਾਈ ਦਾ ਨਾ ਸਿਰਫ ਸਵਾਗਤ ਕਰਦੇ ਹਾਂ, ਬਲਕਿ ਉਸ ਦੀ ਫੌਜੀ ਤਾਕਤ ਬਣ ਕੇ ਉਸ ਦੇ ਨਾਲ ਖੜੇ ਹੋਵਾਂਗੇ। ਬਾਲਾ ਨੇ ਜਾਰੀ ਬਿਆਨ ਵਿੱਚ ਕਿਹਾ ਕਿ pakistan ਇੱਕ ਅੱਤਵਾਦੀ ਦੇਸ਼ ਹੈ। ਬਾਲਾ ਨੇ ਕਿਹਾ ਕਿ ਹੁਣ ਉਹ pakistan ਦੇ ਵਾਅਦੇ ਤੇ ਭਰੋਸਾ ਕਰਨ ਦਾ ਸਮਾਂ ਖਤਮ ਹੋ ਚੁੱਕਾ ਹੈ। ਬਾਲਾ ਨੇ ਜਾਰੀ ਬਿਆਨ ਵਿੱਚ ਇਹ ਵੀ ਕਿਹਾ ਹੈ ਕਿ ਉਹ ਭਾਰਤ ਸਮੇਤ ਸਾਰੀਆਂ ਦੁਨੀਆ ਤੋਂ ਅਪੀਲ ਕਰਦਾ ਹੈ ਕਿ pakistan ਨੂੰ ਅੱਤਵਾਦ ਦਾ ਕੇਂਦਰ ਮੰਨ ਕੇ ਉਸ ਖਿਲਾਫ ਠੋਸ ਤੋਂ ਠੋਸ ਕਾਰਵਾਈ ਕੀਤੀ ਜਾਵੇ। Bureau report, Tehlka Punjabi T V.